ਓਏ, ਮੋਬਾਈਲ ਡਿੱਗ ਗਿਆ ਥੱਲੇ। ਹਾਂਜੀ, ਜੈ ਮਾਤਾ ਜੀ ਸਾਰਿਆਂ ਨੂੰ। ਤੇ ਅੱਜ ਮੇਰੀ ਬੇਟੀ ਕਹਿੰਦੀ ਪਈ ਹੈ ਜੀ, ਕਹਿੰਦੀ ਵੀ ਪਾਪਾ ਅੱਜ ਵੀਡੀਓ ਨਹੀਂ ਬਣਾਉਂਦੇ ਪਏ, ਡਰ ਗਏ ਤੁਸੀਂ? ਪਰ ਉਹਨੇ ਗੱਲ ਸਹੀ ਕਹੀ ਆ ਤੇ ਥੋੜ੍ਹਾ ਡਰ ਜਿਹਾ ਲੱਗਦਾ ਕਿਉਂਕਿ ਬੱਚੇ ਰੱਬ ਦਾ ਰੂਪ ਹੁੰਦੇ ਆ। ਤੇ ਅਸੀਂ ਤੁਹਾਨੂੰ ਰਾਸਤੇ ਵਿੱਚ ਸਾਰਾ ਕੁਝ ਦਿਖਾਵਾਂਗੇ ਤੇ ਸਾਡੇ ਨਾਲ ਬਣੇ ਰਹੀਓ। ਅੱਜ ਥੋੜ੍ਹਾ ਕੌਨਫੀਡੈਂਸ ਥੋੜ੍ਹਾ ਜਿਹਾ ਲੋ ਆ। ਅੱਜ ਸਾਡੀ ਵੀਡੀਓ ਤੁਹਾਨੂੰ ਇੱਦਾਂ ਦੀ ਮਿਲੂਗੀ।
ਇੱਦਾਂ ਦੀ ਕਿਉਂ ਮਿਲੂਗੀ? ਵਧੀਆ ਮਿਲੂਗੀ।
ਵਧੀਆ ਮਿਲੂਗੀ?
ਵਧੀਆ ਮਿਲੂਗੀ, ਸਾਰਿਆਂ ਨਾਲੋਂ ਵਧੀਆ ਮਿਲੂਗੀ।
ਸਾਰਿਆਂ ਨਾਲੋਂ ਵਧੀਆ ਮਿਲੂਗੀ। ਚਲੋ।
ਤੁਹਾਡਾ ਡਾਊਨ ਆ, ਮੇਰਾ ਥੋੜੀ ਡਾਊਨ ਆ ਕੌਨਫੀਡੈਂਸ।
ਚਲੋ ਜੀ, ਕੌਨਫੀਡੈਂਸ ਮਾਤਾ ਰਾਣੀ ਦਾ।
ਉਹ ਕਹਿੰਦੇ ਨੇ ਇੱਕ ਪਹੀਆ ਖਰਾਬ ਹੋਏ ਦੂਜੇ ਨੂੰ ਸੰਭਾਲ ਲੈਣਾ ਚਾਹੀਦਾ।
ਹਾਂ, ਹੁਣ ਇਸ ਤਰ੍ਹਾਂ ਆ ਕਿ ਖਾ ਪੀ ਬਹੁਤ ਜ਼ਿਆਦਾ ਲਿਆ ਆ, ਖਾ ਪੀ ਜ਼ਿਆਦਾ ਲਿਆ ਆ ਤੇ ਪੇਟ ਖਰਾਬ ਥੋੜ੍ਹਾ ਜਿਹਾ ਜਿੱਦਾਂ ਹੈ ਨਾ, ਤੇ ਇਸ ਕਰਕੇ ਚਲੋ ਕੋਈ ਗੱਲ ਨਹੀਂ, ਅੱਜ ਥੋੜ੍ਹਾ ਹਿਸਾਬ ਨਾਲ ਹੀ ਖਾਇਆ ਪੀਆ ਜਾਊਗਾ, ਬਸ ਦਿਖਾਇਆ ਜਾਊਗਾ ਤੁਹਾਨੂੰ, ਖਾਇਆ ਨਹੀਂ ਜਾਊਗਾ।
ਖਾਇਆ ਨਹੀਂ ਜਾਊਗਾ।
ਤੇ ਚਲੋ ਸਾਡੇ ਨਾਲ ਰਸਤੇ 'ਚ ਬਣੇ ਰਹੀਓ। ਹੁਣ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਤੇ ਬਾਹਰ ਨਿਕਲੀਏ। ਚਲੋ ਜੀ, ਤੁਹਾਨੂੰ ਵੀ ਆਸ਼ੀਰਵਾਦ ਦਵਾ ਦਿੰਦੇ ਹਾਂ। ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ ਮਾਤਾ, ਆਸ਼ੀਰਵਾਦ।
ਮਾਤਾ ਵਿੱਚ ਲਾ ਦੋ।
ਕੀ ਲਾ ਦਈਏ? ਮਾਤਾ ਨੂੰ ਵੀ ਲਾ ਦਈਏ? ਕਹਿੰਦੀ ਮਾਤਾ ਨੂੰ ਵੀ ਲਾ ਦਿਓ ਪਰਫਿਊਮ, ਤੁਸੀਂ ਆਪ ਲਾ ਲਿਆ। ਚਲੋ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਸ਼ਰਕਾਤਾ ਜੀ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਚਲੋ ਜੀ, let's go, let's go. ਲਓ ਜੀ, ਫੁੱਲ ਕੌਨਫੀਡੈਂਸ ਦੇ ਨਾਲ ਸਾਡੀ ਗੱਡੀ ਨਿਕਲ ਗਈ ਹੈ ਤੇ ਸਵਾਰੀਆਂ ਵੀ ਨਾਲ ਹੀ ਆ। ਅੱਜ ਸਵਾਰੀਆਂ ਦੋ ਘੱਟ ਆ ਜੀ, ਦੋਨਾਂ ਮੁੰਡਿਆਂ ਨੂੰ ਘਰੇ ਛੱਡਿਆ ਹੋਇਆ। ਲਗਾਤਾਰ ਹੀ ਜਾ ਰਹੇ ਆ ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਅਸੀਂ ਮਤਲਬ ਕਿ ਡੇਲੀ ਵੀਡੀਓ ਪਾਉਂਦੇ ਆ ਤੇ ਡੇਲੀ ਦਾ ਅਸੀਂ ਅਪਡੇਟ ਦਿੰਦੇ ਆ ਵੀ ਡੇਲੀ ਕੀ ਕੀ ਹੋ ਰਿਹਾ ਆ, ਕੀ ਕੀ ਚੱਲ।
ਜਿਹੜੇ ਵੀ ਸਾਡੀ ਵੀਡੀਓ ਦੇਖਦੇ ਆ, ਸਬਸਕ੍ਰਾਈਬ ਕਰਿਆ ਕਰੋ।
ਹਾਂਜੀ, ਸਬਸਕ੍ਰਾਈਬ ਕਰਿਆ ਕਰੋ, ਸਾਨੂੰ ਯਾਰ ਮੋਟੀਵੇਸ਼ਨ ਮਿਲਦਾ।
ਇਹ ਵੀ ਮੋਟੀਵੇਸ਼ਨ ਮਿਲਦਾ, ਚਲੋ ਵੀ ਸਬਸਕ੍ਰਾਈਬਰ ਵਧੇ ਆ ਸਾਡੇ।
ਸਾਡੇ ਸਬਸਕ੍ਰਾਈਬਰ ਵਧੇ ਆ ਤੇ ਅਸੀਂ ਮਤਲਬ ਕਿ ਲਗਾਤਾਰ ਮਿਹਨਤ ਕਰ ਰਹੇ ਆ। ਤੇ ਚਲੋ ਸਾਡੇ ਨਾਲ ਬਣੇ ਰਹੀਓ ਤੇ ਸਾਨੂੰ ਸਪੋਰਟ ਕਰਿਓ ਯਾਰ। ਸਪੋਰਟ ਦੀ ਤੁਹਾਡੀ ਲੋੜ ਆ ਬਸ। ਜੇ ਤੁਸੀਂ ਸਪੋਰਟ ਨਹੀਂ ਕਰੋਗੇ ਤੇ ਅਸੀਂ ਅੱਗੇ ਕਿੱਦਾਂ ਵਧਾਂਗੇ ਯਾਰ? ਸਾਡੇ ਸਬਸਕ੍ਰਾਈਬਰ ਦੇਖੋ ਤਾਂ ਯਾਰ ਬਹੁਤ ਘੱਟ ਆ, ਵਧਾ ਦਿਓ ਯਾਰ ਪਲੀਜ਼, ਰਿਕੁਐਸਟ ਆ। ਤੇ ਤੁਹਾਨੂੰ ਇੱਦਾਂ ਹੀ ਅਸੀਂ ਮਤਲਬ ਕਿ ਹਸਾਉਂਦੇ ਰਵਾਂਗੇ, ਨਾਲ ਤੁਹਾਨੂੰ ਨਾਲ ਆਪਾਂ ਵੀ ਵਲੌਗ ਵੀ ਤੁਹਾਨੂੰ ਨਵੇਂ ਨਵੇਂ ਮਿਲਦੇ ਰਹਿਣਗੇ।
ਜਾਇਆ ਕਰੂੰਗੇ।
ਤੇ ਚਲੋ ਚਲੋ ਜੀ, ਹੁਣ ਰਸਤੇ ਦਾ ਮਾਹੌਲ ਇੱਦਾਂ ਆ ਕਿ ਹੁਣ ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ ਜੀ 4:57 ਹੋ ਗਏ ਜੀ। ਤੇ ਆਪਣੇ ਟਾਂਡੇ ਦਾ ਮਾਹੌਲ ਆ। ਅਸੀਂ ਅੱਜ ਉੱਪਰ ਦੀ ਜਾ ਰਹੇ ਹਾਂ। ਪਹਿਲਾਂ ਅਸੀਂ ਇੱਧਰਲੇ ਰਸਤੇ ਤੋਂ ਨਹੀਂ ਜਾਂਦੇ ਹੁੰਦੇ ਸੀਗੇ, ਇਹ ਰਸਤਾ ਜਿਹੜਾ। ਤੇ ਚਲੋ, ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਅਸੀਂ ਪਹੁੰਚ ਗਏ ਜੀ ਅਸੀਂ, ਦੇਖੋ ਜੀ। ਤੇ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਚਲੋ ਜੀ, ਹੁਣ ਤੁਹਾਨੂੰ ਅੱਗੇ ਦਾ ਮਾਹੌਲ ਦਿਖਾਉਂਦੇ ਹਾਂ। ਇੱਥੇ ਦਾ ਮਾਹੌਲ ਤਾਂ ਇੱਦਾਂ ਦਾ ਹੀ ਹੈ ਜੀ। ਬਾਕੀ ਚਲੋ ਤੁਹਾਨੂੰ ਹੁਣ ਅੱਗੇ ਲੈ ਕੇ ਜਾਂਦੇ ਹਾਂ ਪਿੱਛੇ ਵੀ ਜਿਹੜੇ। ਚਲੋ, ਉਹ ਐਨਕਾਂ ਵੀ ਲੱਗੀਆਂ, ਐਨਕਾਂ ਲਈਏ, ਐਨਕਾਂ ਲੈ ਲਈਏ। ਐਨਕਾਂ ਯਾਰ ਮੇਰੀਆਂ ਖਰਾਬ ਹੋ ਗਈਆਂ, ਐਨਕਾਂ ਲੈ ਲੈਂਦੇ ਪਹਿਲਾਂ। ਹਾਂਜੀ, ਦੱਸੋ ਜੀ ਕਿਹੜੀ ਲਈਏ? ਇੱਕ ਆਹ ਆ, ਦੇਖੋ ਕਿੱਦਾਂ ਲੱਗ ਰਿਹਾ। ਉਹ ਤੇਰੀ ਸਹੀ ਲੱਗਦੀ ਕਿ ਨਹੀਂ? ਬਾਕੀ ਉਹ ਦੇਖੋ, ਇੱਥੇ ਸਾਰੀਆਂ ਆਈਆਂ। ਦੇਖ ਤਾਂ ਕੱਢ ਕੇ ਦੇਖ ਯਾਰ ਕੋਈ, ਦੇਖਣ ਦੇ ਕੱਢ ਕੇ ਪਸੰਦ ਹੀ ਨਹੀਂ। ਤੇਰਾ ਕਾਇਮ ਰਹੇ। ਇਹ ਚ ਤਾਂ ਹਨੇਰਾ ਹਨੇਰਾ ਦੀਂਹਦਾ ਪਿਆ। ਨਿਆਣਿਆਂ ਵਾਲੀ ਹੈ, ਛੋਟੀ ਲੱਗਣ ਦੀ ਮੈਨੂੰ। ਲਾਹੌਰੀ ਜੀਰਾ ਜੀ, ਲਾਈਨਾਂ ਲੱਗੀਆਂ ਪਈਆਂ ਜੀ। ਦੇਖੋ ਭਗਤਾਂ ਨੇ ਲਾਈਨਾਂ ਲਾਈਆਂ। ਤੇ
ਆਜੋ ਆਜੋ ਭਾਈ ਆਜੋ, ਮੋਟਰਸਾਈਕਲ ਸਾਈਡ ਤੇ ਲਾ ਲਓ ਵੱਡੇ ਭਾਜੀ, ਮੋਟਰਸਾਈਕਲ ਸਾਈਡ ਤੇ ਲਾ ਲਓ।
ਯਾਹੋ ਯਾਹੋ, ਰੌਣਕਾਂ ਪੂਰੀਆਂ ਲੱਗੀਆਂ ਪਈਆਂ ਲਾਹੌਰੀ ਜੀਰੇ ਦੀਆਂ। ਇੱਕ ਹੋਰ ਦੇ ਬੜੀ ਭਾਜੀ ਆ ਦਿਓ ਲੋ ਆ ਲਾਹੌਰੀ ਜੀਰਾ ਦਈਓ, ਲਾਹੌਰੀ ਜੀਰਾ, ਲਾਹੌਰੀ ਜੀਰਾ ਭਾਜੀ। ਆ ਲੈ, ਇੱਕ ਹੋਰ ਦੇ ਦਿਓ ਭਾਜੀ। ਲਓ ਜੀ, ਇੱਕ ਹੋਰ। ਲਓ ਜੀ, ਸਾਰਿਆਂ ਨੂੰ ਮਿਲ ਗਿਆ ਇੱਕ ਇੱਕ। ਓਏ ਆ ਗਈ।
ਮੇਰੇ ਵਾਸਤੇ ਲਈ ਆਈ
ਅੱਛਾ, ਮੇਰੇ ਉਹ ਵੀ ਲੈ ਕੇ ਆਈ। ਅੱਛਾ, ਤੇਰੇ ਵਾਸਤੇ ਲੈ ਕੇ ਆਈਗੀ।
ਮੈਂ, ਤੁਸੀਂ ਦੇਤਾ ਮੈਨੂੰ।
ਅੱਛਾ ਅੱਛਾ, ਇੱਕ ਮੈਂ ਇਹਦੇ ਵਾਸਤੇ ਲਿਆ, ਉਹ ਵੀ ਦੋ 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 ਲੈ ਆਈ, ਦੋ ਤੇ ਦੋ ਚਾਰ ਹੋ ਗਈਆਂ ਜੀ, ਇੱਕ ਵਾਧੂ ਆ ਗਈ। ਚਲੋ ਜੀ, ਜਾਮ ਲੱਗੇ ਵੇ ਇੱਥੇ, ਪੈ ਪੈ ਪੂੰ ਪੂੰ ਹੋਣ ਹੀ ਆ। ਤੇ ਜਿਹੜੇ ਭਗਤ ਆਣਾ ਚਾਹੁੰਦੇ ਆ ਤੇ ਖਿੱਚ ਲਓ ਤਿਆਰੀ। ਜੈ ਹੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਚਲੋ ਜੀ, ਅੱਗੇ ਦਿਖਾਉਂਦੇ ਹੁਣ।
ਲੋ ਜੀ, ਸੰਗਤਾਂ ਪੈਦਲ ਯਾਤਰਾ ਕਰ ਰਹੀਆਂ।
ਪੈਦਲ ਯਾਤਰਾ ਚਾਲੂ ਹੋ ਗਈ ਹੈ ਬਾਬੂ ਜੀ। ਪਾਸਤਾ, ਅੱਗੇ ਪਾਸਤਾ ਲੱਗਾ। ਚਲੋ ਪਾਸਤਾ ਦਿਖਾਣੇ ਤੁਹਾਨੂੰ। ਲਓ ਜੀ, ਦੇਖੋ, ਲਾਈਨ ਬਹੁਤ ਲੰਬੀ ਲੱਗੀ ਪਈ ਆ। ਆ ਗਏ ਅਸੀਂ ਵੀ ਪਾਸਤਾ ਖਾਣ। ਆ ਗਏ, ਆ ਗਏ, ਆ ਗਏ। ਲਾਈਨ ਬਹੁਤ ਲੰਬੀ ਆ, ਪਰ ਲਾਈਨ 'ਚ ਲਵਾ ਲਓ ਯਾਰ ਸਾਨੂੰ ਵੀ।
ਜੈ ਮਾਤਾ ਦੀ ਭਗਤੋ, ਮੋਟਰਸਾਈਕਲ ਸਾਈਡ ਤੇ ਲਗਾ ਲਓ।
ਕਹਿੰਦੇ ਨਹੀਂ ਲਵਾਉਣਾ।
Pasta, pasta.
Line 'ਚ ਨਹੀਂ ਕਹਿੰਦੇ ਲਵਾਉਣਾ ਹੈਗਾ, ਆਰਾਮ ਨਾਲ ਪਿੱਛੋਂ ਲਾਈਨ 'ਚ ਲੱਗ। ਲਓ ਜੀ, ਲਾਈਨ ਬਹੁਤ ਲੰਬੀ ਲੱਗੀ ਪਈ ਹੈ। ਤੇ ਜੈ ਮਾਤਾ ਦੀ ਸਾਰਿਆਂ ਨੂੰ। ਓਕੇ, ਰਿਪੋਰਟਾਂ ਹੋਈਆਂ ਪਈਆਂ। ਕੱਲ ਇਸੇ ਜਗ੍ਹਾ ਤੇ ਆਪਾਂ ਉਹ ਖਾਦੇ ਸੀਗੇ, ਦਾਲ ਚਾਵਲ ਖਾਦੇ ਸੀਗੇ, ਤੇ ਅੱਜ ਇਹੀ ਜਗ੍ਹਾ ਆ ਤੇ ਅੱਜ ਪਾਸਤਾ ਲੱਗਾ ਪਿਆ ਜੀ।
ਦਾਲ ਚਾਵਲ।
ਪਾਸਤੇ ਵਾਲੇ ਟਾਈਮ ਤੇ ਪਹੁੰਚੇ ਆ ਅਸੀਂ।
ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ।
ਹੁਣ ਕਿਸੇ ਨੇ ਲਾਈਨ 'ਚ ਨਹੀਂ ਮਾਰਨਾ ਹੈਗਾ, ਲਾਈਨ ਬਹੁਤ ਲੰਬੀ ਹੈ।
ਪਾਸਤੇ ਦਾ ਲੰਗਰ ਛਕ ਕੇ ਜਾਣਾ ਜੀ।
ਇੱਥੇ ਲੱਗ ਜਾ, ਇੱਥੇ ਲਵਾ ਲਓ।
ਔਰ ਨਾਲ ਹੀ ਥੋੜੀ ਦੇਰ ਤੱਕ ਨਿਊਡਲ ਵੀ ਬਿਲਕੁਲ ਤਿਆਰ ਨੇ।
ਲਾਈਨ ਦੇਖੋ ਜੀ, ਲਾਈਨ ਬਹੁਤ ਲੰਬੀ ਹੈ, ਬਹੁਤ ਜ਼ਿਆਦਾ ਲੰਬੀ ਲਾਈਨ ਆ, ਉਹ ਪਿੱਛੇ ਤੱਕ ਘੁੰਮੀ ਪਈ ਹੈ। ਉਹ ਲੈ ਵੀ ਗੁੜੀਆ ਸਾਡੀ ਆ ਗਈ ਜੀ। ਲਓ ਜੀ, ਪਾਸਤਾ ਮਿਲ ਗਿਆ ਸਾਨੂੰ। ਚੱਲ
ਲੈ ਕੇ ਆਈ ਆ ਉਹ।
ਅੱਛਾ, ਲਓ ਜੀ, ਪਾਸਤਾ ਮਿਲ ਗਿਆ ਸਾਨੂੰ। ਸਾਡੀ ਗੁੜੀਆ ਸਾਡੀ ਲੈ ਕੇ ਆਈ ਹੈ। ਚਲੋ ਜੀ, ਜੈ ਮਾਤਾ ਦੀ।
ਲੈ ਲਿਆ ਤੂੰ।
ਅੱਗੇ ਵੀ ਦਿਖਾਣੇ ਤੁਹਾਨੂੰ। ਗੁੜੀਆ ਸਾਡੀ ਨਾ ਸਾਡੇ ਵਾਸਤੇ ਲੈ ਆਈ, ਦੇ ਲਓ, ਸਾਨੂੰ ਲਾਈਨ 'ਚ ਨਹੀਂ ਲੱਗਣਾ ਪਿਆ।
ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਲੰਗਰ ਛਕ ਕੇ ਜਾਣਾ ਜੀ।
ਚਲੋ ਹੁਣ ਖਾ ਲਈਏ ਹੁਣ ਬਹਿ ਕੇ।
Pasta, pasta, pasta.
ਕੁਰਸੀਆਂ ਵੀ ਲੱਗੀਆਂ ਪਈਆਂ ਇੱਥੇ ਸਾਰੇ ਬੰਨੇ। ਤੇ ਚਲੋ ਜੀ, ਚੈੱਕ ਕਰਾ ਕੇ ਦੱਸਦੇ ਤੁਹਾਨੂੰ ਕਿੱਦਾਂ ਦਾ ਆ।
ਪਾਸਤਾ।
ਓਏ ਆ ਜਾ ਓਏ, ਇਹ ਕੀ ਆ? ਬਾਕੀ ਡਿੱਗ ਗਏ।
ਟੇਸਟੀ ਆ।
Noodle, noodle, noodle.
Okay ਆ ਜੀ।
Noodles ਦਾ ਲੰਗਰ ਛਕ ਕੇ ਜਾਣਾ ਜੀ।
ਜਨਤਾ ਬੜੀ ਤੁਰ ਕੇ ਆ ਰਹੀ ਆ
Noodle, noodle, noodle.
ਤੇ ਨਿਊਡਲ ਦੀ ਲਾਈਨ ਵੀ ਬੜੀ ਲੰਬੀ ਆ। ਹੁਣ ਨਹੀਂ ਲਾਈਨ 'ਚ ਲੱਗਣਾ ਇਹ, ਹੁਣ ਚੱਲੇ ਆ ਅੱਗੇ। ਮਾਏ ਕੋ ਨਾ ਤੱਕਣਾ ਮੈਂ ਤੈਨੂੰ ਬਾਰ।
ਜੈ ਮਾਤਾ ਦੀ। ਲਓ ਜੀ, ਏਦਾਂ ਦਾ ਮਾਹੌਲ ਹੈ, LCD ਵੀ ਲੱਗੀ ਪਈ ਹੈ ਸਾਈਡ ਤੇ। ਤੇ ਪਿੱਛੇ ਬੈਕਗ੍ਰਾਉਂਡ ਆਵਾਜ਼ ਬਹੁਤ ਜ਼ਿਆਦਾ ਆ, ਅੱਗੇ ਜਾ ਕੇ ਬਣਾਉਂਦੇ ਆ ਹੁਣ।
ਤੋਂ ਬਾਅਦ ਗਰਮ ਗਰਮ ਚਾਂਪਾਂ, ਗਰਮ ਗਰਮ ਚਾਂਪਾਂ ਨਾਲ
ਗਰਮ ਗਰਮ ਚਾਂਪਾਂ, ਚਾਂਪਾਂ ਖਾ ਲਈਏ ਪਹਿਲਾਂ।
ਚਾਂਪਾਂ ਖਾ ਲਈਏ।
ਚਾਂਪਾਂ, ਚਲੋ ਆਜੋ। ਇੱਧਰ ਡੋਸਾ ਲੱਗਾ ਹੋਇਆ। ਟਾਂਡੇ ਵਾਲੇ, ਲੈ ਵੀ ਟਾਂਡੇ ਵਾਲੇ ਤਾਂ ਆਪਣੇ ਟਾਂਡੇ ਦੇ ਆ। ਮੰਡਾ ਟਾਂਡਾ, ਲਓ ਜੀ, ਆਪਣੇ ਟਾਂਡੇ ਦੇ ਆ ਇਹ ਤਾਂ। ਲਓ ਜੀ, ਰੌਣਕਾਂ ਬੜੀਆਂ। ਲਓ ਜੀ, ਰੌਣਕਾਂ ਪੂਰੀਆਂ ਲੱਗੀਆਂ ਪਈਆਂ। ਜਾਓ। ਜੈ ਮਾਤਾ ਦੀ। ਰੌਣਕਾਂ ਪੂਰੀਆਂ ਟਿੱਕੀਆਂ ਲੱਗੀਆਂ ਪਈਆਂ। ਗਰਮਾ ਗਰਮ ਟਿੱਕੀ।
ਭਗਤਾਂ ਨੂੰ ਬੇਨਤੀ ਹੈ, ਰੋਡ ਧਿਆਨ ਨਾਲ ਕ੍ਰਾਸ ਕਰੋ।
ਲਓ ਜੀ, ਰੌਣਕਾਂ ਪੂਰੀਆਂ ਲੱਗੀਆਂ ਪਈਆਂ। ਇੱਥੇ ਤੱਕ ਨਜ਼ਰ ਜਾ ਰਹੀ ਆ। ਐ ਚਹਿਲ ਪਹਿਲ ਚਹਿਲ ਪਹਿਲ ਹੋਈ ਪਈ ਹੈ।
ਜੈ ਮਾਤਾ ਦੀ, ਜੈ ਮਾਤਾ ਦੀ।
ਚਲੋ ਅੱਗੇ ਵੀ ਦਿਖਾਉਂਦੇ ਤੁਹਾਨੂੰ। ਲਾਈਨ ਬਹੁਤ ਲੰਬੀ ਆ, ਅੱਗੇ ਚੱਲਦੇ ਆ।
ਲਾਈਨ ਬਹੁਤ ਲੰਬੀ ਆ।
ਰਸ਼ ਹੀ ਰਸ਼ ਬਹੁਤ ਆ। ਅੱਧਾ ਘੰਟਾ, ਅੱਧਾ ਘੰਟਾ ਲਾਈਨ 'ਚ ਹੀ ਲੱਗ ਜਾਣਾ, ਇਸ ਕਰਕੇ ਅੱਗੇ ਚੱਲਦੇ ਆ। ਅਸੀਂ ਉੱਦਾਂ ਵੀਡੀਓ ਬਣਾ ਲਈ ਆ। ਚਾਰੇ ਬੰਨੇ ਰਸ਼ ਹੀ ਰਸ਼ ਆ। ਇੱਧਰ ਵੀ ਰਸ਼ ਆ, ਇੱਧਰ ਵੀ ਰਸ਼ ਆ। ਚਲੋ ਜੀ ਅੱਗੇ। ਇੱਧਰ ਛੋਟੀ ਆ ਲਾਈਨ।
ਛੋਟੀ ਆ, ਛੋਟੀ, ਚੱਲ ਚੱਲ ਚੱਲ।
ਇੱਧਰ ਚੱਲਦੀ ਨਹੀਂ ਤਾਂ।
ਜਾਂ ਅੱਗੇ ਚਲੀਏ।
ਇਹ ਸਹੀ ਆ।
ਇੱਧਰ ਨੂੰ ਕਰੀ। ਲਾਈਨ ਬਹੁਤ ਲੰਬੀ ਆ। ਬਸ ਹੋ ਜਾਣੀ ਲਾਈਨ 'ਚ ਲੱਗੇ। ਓਏ ਓਏ ਤੇਰੀ ਓਏ। ਮੋਟਰਸਾਈਕਲ ਵੱਜਣ ਲੱਗਾ ਜੀ, ਧਿਆਨ ਇੱਧਰ ਰੱਖੀਏ। ਉਹ ਰਹਿਣ ਦੇ, ਤੂੰ ਚਲਾਉਣਾ ਇੱਥੇ ਮੋਟਰਸਾਈਕਲ। ਪਹਾੜੀ ਇਲਾਕਾ ਪੁੱਤ। ਲਾਈਨ ਬਹੁਤ ਲੰਬੀ ਹੈਗੀ ਯਾਰ, ਅੱਗੇ ਅੱਗੇ ਜਾਣਾ ਪੈਣਾ। ਅੱਗੇ ਕੀ ਆ? ਬੰਦ ਫੜੇ ਪਏ ਹੱਥ 'ਚ। ਲਓ ਜੀ, ਡੋਸਾ ਲੱਗਦਾ ਪਿਆ। ਲਓ ਜੀ, ਇਹ ਕਾਹਦਾ ਹੈ?
ਪਾਓ ਭਾਜੀ।
ਪਾਓ ਭਾਜੀ, ਪਾਓ ਭਾਜੀ ਜੀ, ਪਾਓ ਭਾਜੀ। ਦੇਖਦੇ ਆ ਇੱਥੇ ਟਰਾਈ ਕਰਕੇ। ਲਓ ਜੀ, ਮਾਹੌਲ ਪੂਰਾ ਗਰਮਾ ਗਰਮੀ ਹੈ। ਪਾਓ ਭਾਜੀ। ਇੱਥੇ ਕਾਹਦਾ ਆ?
ਜਲੇਬੀ।
Popcorn, popcorn.
Popcorn, popcorn.
Popcorn ਖਾਣੇ? ਲਓ ਜੀ।
ਡੋਸਾ।
ਪੌਪਕੌਰਨ ਵੀ ਖਾਣੇ ਜੀ। ਪੌਪਕੌਰਨ ਮੈਂ ਨਹੀਂ ਖਾਣੇ, ਇਹਨੇ ਖਾਣੇ ਆ। ਤੂੰ ਖਾਣੇ ਆ? ਚਲੋ ਹੁਣ ਬਹਿ ਕੇ ਕਿਤੇ ਖਾਇਆ ਜਾਵੇ। ਸ਼ਾਮਾਂ ਪੈ ਗਈਆਂ ਤੇ ਆਪਣੀ ਬੈਟਰੀ ਵੀ ਲੋ ਆ। ਆਪਣੀ ਬੈਟਰੀ ਨਹੀਂ, ਮਤਲਬ ਕਿ ਆਪਣੀ ਚਾਰਜ ਆ, ਤੇ ਫੋਨ ਦੀ ਬੈਟਰੀ ਲੋ ਹੋ ਗਈ ਆ।
ਫੋਨ ਦੀ ਬੈਟਰੀ ਲੋ ਆ।
ਤੇ ਇੱਥੇ ਤੱਕ ਪਹੁੰਚੇ ਆ ਤੇ ਬਾਕੀ ਅੱਗੇ ਤੱਕ ਦੇਖੋ ਮਾਤਾ ਰਾਣੀ ਲੈ ਕੇ ਜਾਂਦੀ ਆ ਤੇ ਜ਼ਰੂਰ ਤੁਹਾਨੂੰ ਮਤਲਬ ਕਿ ਦਿਖਾਵਾਂਗੇ, ਕਿਉਂਕਿ ਬੈਟਰੀ ਇਹਦੀ ਬਹੁਤ ਘੱਟ ਆ। ਤੇ ਸ਼ਾਮਾਂ ਪੈ ਗਈਆਂ ਤੇ ਸੂਰਜ ਦੇਵ ਜੀ ਛਿਪ ਗਏ ਆ। ਤੇ ਹੁਣ ਸਾਡੇ ਨਾਲ ਬਣੇ ਰਹੀਓ, ਜਿੱਥੇ ਤੱਕ ਦਾ ਹੋ ਸਕਿਆ ਆਪਾਂ ਬਣਾਵਾਂਗੇ। ਆਪਾਂ ਜੁਗਾੜ ਤਾਂ ਉੱਦਾਂ ਮੋਟਰਸਾਈਕਲ ਦੇ ਵਿੱਚ ਲਗਾਇਆ ਆ ਤੇ ਆਹ ਜੁਗਾੜ ਆਪਾਂ ਚਾਰਜ ਹੁੰਦਾ ਇੱਥੇ, ਇਹ 'ਚ ਚਾਰਜ ਹੁੰਦਾ ਤਾਂ ਹੈਗਾ, ਬਟ ਹੁਣ ਅੱਜ ਚਾਰਜ ਨਹੀਂ ਹੋ ਰਿਹਾ। ਸਵੇਰੇ ਤੋਂ ਆਇਆ ਸੀਗਾ ਮੋਟਰਸਾਈਕਲ ਤੇ ਚਾਰਜ ਨਹੀਂ ਹੋ ਰਿਹਾ ਹੈਗਾ, ਤੇ ਇਸ ਕਰਕੇ ਹੁਣ ਜਿੱਥੇ ਤੱਕ ਬਣੂਗੀ ਉੱਥੇ ਤੱਕ ਬਣਾਵਾਂਗੇ। ਤੇ ਜੈ ਮਾਤਾ ਦੀ, ਨਾਲ ਬਣੇ ਰਹੀਓ ਜੀ। ਚਲੋ ਜੀ, ਅੱਗੇ ਚਲੀਏ ਹੁਣ।
ਤੇ ਦੁੱਖ ਦਰਦ ਦੂਰ ਕਰੇ ਤੇ ਉਹਨਾਂ ਨੂੰ ਕਾਮਯਾਬੀ ਬਖਸ਼ ਦੇ, ਕਿਉਂਕਿ
ਲਓ ਜੀ, ਮੈਂਗੋ ਜੂਸ ਲੱਗਾ ਮੇਰੇ ਖਿਆਲ 'ਚ।
ਟਿੱਕੀਆਂ ਦਾ ਲੰਗਰ।
ਨਹੀਂ, ਮੈਂਗੋ ਜੂਸ ਵੀ ਲੱਗਾ ਮੇਰੇ ਖਿਆਲ, ਪੜਿਆ ਲੱਗਾ। ਆਹ ਤੇ ਮੈਂਗੋ ਲੱਗਾ ਵੀ, ਮੈਂਗੋ ਦੀ
ਪੀਣੀ ਹੈ?
ਛਬੀਲ ਪੀ ਲੈਂਦੇ ਯਾਰ।
ਛਬੀਲ ਪੀਣੀ ਹੈ ਇਹਨਾਂ ਨੇ।
ਛਬੀਲ ਪੀਨੇ ਆ, ਛਬੀਲ ਪੀਨੇ ਆ। ਲਓ ਜੀ, ਛਬੀਲ। ਸਾਈਡ ਤੇ ਟਿੱਕੀਆਂ ਵੀ ਨਿਕਲਦੀਆਂ ਪਈਆਂ, ਪਰ ਲਾਈਨ ਬਹੁਤ ਲੰਬੀ ਆ। ਕਹਿੰਦੇ ਲਾਈਨ ਦੇ ਵਿੱਚ ਵਾੜਨਾ ਨਹੀਂ ਹੈਗਾ। ਬਹੁਤ ਲੰਬੀ ਲਾਈਨ ਆ। ਚਲੋ ਜੀ, ਪੰਜਾਬ ਦੀ ਹੱਦ ਦੇ ਲਾਗੇ ਆ ਗਏ ਆ। ਬਸ ਜੈ ਮਾਤਾ ਦੀ। ਅੱਗੇ ਆਹ ਜਿਹੜੀ ਜਗ੍ਹਾ ਆ ਆਪਣੇ ਪੰਜਾਬ ਦੀ ਹੱਦ ਤੋਂ ਮਾੜੀ ਜਿਹੀ ਪਿੱਛੇ ਮੋੜ ਤੇ ਹੀ, ਤੇ ਸਾਹਮਣੇ ਠੇਕਾ ਆ ਇੱਥੇ। ਤੇ ਇਸ ਜਗ੍ਹਾ ਤੇ ਜਿਹੜੇ ਜਿਹੜੇ ਯਾਤਰੀਗਣ ਚੌਹਾਲ ਤੋਂ ਇੱਥੇ ਪੰਜਾਬ ਦੀ ਹੱਦ ਤੱਕ ਕਈ ਮਤਲਬ ਕਿ ਪਹੁੰਚਦੇ ਆ ਤੇ ਥੱਕ ਥਕੇਵਾਂ ਜਿਹਨਾਂ ਨੂੰ ਹੋ ਜਾਂਦਾ ਆ, ਤੇ ਉਹ ਥਕੇਵੇਂ ਨੂੰ ਦੂਰ ਕਰਨ ਦੇ ਲਈ ਇੱਥੇ ਵਿਸ਼ਰਾਮ ਹੀ ਇੱਥੇ ਕਰਦੇ ਨਾ ਆਪਣੇ। ਤੇ ਜਿਹੜੇ ਯਾਤਰੀ ਮਤਲਬ ਕਿ ਥੱਕ ਜਾਂਦੇ ਆ ਤੇ ਉਹਨਾਂ ਲਈ ਇੱਥੇ ਵਿਸ਼ਰਾਮ ਦੇ ਲਈ ਬੰਦੋਬਸਤ ਕੀਤਾ ਹੁੰਦਾ। ਤੇ ਆਹ ਜਗ੍ਹਾ ਹੈ ਜੀ, ਤੇ ਆਹ ਸਾਹਮਣੇ ਚੌਂਕ ਦੇ ਵਿੱਚ। ਤੇ ਬਸ ਇਹ ਤੁਹਾਡੇ ਨਾਲ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ ਵੀ ਜਿਹੜੇ ਯਾਤਰੀ ਤੁਰ ਕੇ ਆਉਂਦੇ ਆ ਤੇ ਉਹ ਇੱਥੇ ਤੱਕ ਜਦੋਂ ਪਹੁੰਚਦੇ ਆ ਤੇ ਇੱਥੇ ਵਿਸ਼ਰਾਮ ਕਰ ਸਕਦੇ ਆ। ਚਲੋ ਜੀ, ਹੁਣ ਅੱਗੇ ਲੈ ਕੇ ਚੱਲੀਏ। ਆਓ ਬਣਾਓ ਭਾਜੀ ਦੀ ਵੀ, ਭਾਜੀ ਦੀ ਵੀ ਬਣਾਓ। ਜੈ ਮਾਤਾ ਦੀ।
ਜੈ ਮਾਤਾ ਦੀ।
ਔਰ ਵਾਲਾ ਜੈ ਮਾਤਾ।
ਆਜੋ ਭਗਤ ਜੀ, ਲੰਗਰ ਛਕ ਕੇ ਜ਼ਰੂਰ ਜਾਓ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਸੇ ਭਗਤ ਨੇ ਬਾਹਰ ਰੋਡ ਤੇ ਖੜ ਕੇ ਲੰਗਰ ਨਹੀਂ ਛਕਣਾ।
ਲਾਈਨ ਛੋਟੀ ਆ, ਖਾਣਾ ਡੋਸਾ?
ਖਾਣਾ ਲਓ ਜੀ, ਇੱਧਰ ਡਿਮਾਂਡ ਆ ਗਈ ਜੀ, ਕਹਿੰਦੀ ਡੋਸਾ ਖਾਣਾ ਆ। ਚਲੋ ਜੀ, ਖਾਓ ਜੀ ਡੋਸਾ। ਚਲੋ ਜੀ, ਲਓ ਜੀ। ਭਾਈ, ਦਹੀਂ ਪਾਇਆ ਥੋੜਾ, ਦਹੀਂ ਪਾਇਓ ਥੋੜਾ। ਭਾਈ, ਮਿੱਠੀ ਚਟਨੀ ਪਾਇਓ। ਲਓ ਜੀ, ਆਪਣੀ ਸਪੈਸ਼ਲ ਚੀਜ਼ ਹੈ ਦਹੀਂ ਭੱਲੇ। ਚਲੋ ਜੀ, ਉਸੇ ਜਗ੍ਹਾ ਤੇ ਹੀ। ਡੋਸੇ ਵਾਲੀ ਲਾਈਨ 'ਚ ਲੱਗੀ ਹੈ। ਜਾਓ। ਮਾਹੌਲ ਇੱਥੇ ਵੀ ਬਹੁਤ ਗਰਮ ਹੈ ਜੀ।
ਮੈਡੀਕਲ ਕੈਂਪ ਹੈ ਜਲੰਧਰ ਤੋਂ,
ਜੋ ਕਿ ਹਰ ਸਾਲ ਲਾਇਆ ਜਾਂਦਾ ਤੁਹਾਡੇ ਭਗਤਾਂ ਦੇ ਦਿੱਤੇ ਦਾਨ ਨਾਲ। ਭਾਜੀ, ਹਾਲ ਦੇ ਅੰਦਰ ਬੈਠ ਕੇ ਆਰਾਮ ਨਾਲ ਲੰਗਰ ਛਕਣਾ ਹੈ। ਜੈ ਮਾਤਾ ਦੀ।
ਸੜਕ ਤੇ ਗੱਡੀਆਂ, ਬਾਈਕਾਂ ਬਹੁਤ ਤੇਜ਼ੀ ਨਾਲ ਆਉਂਦੀਆਂ ਜਾਂਦੀਆਂ।
ਮਾਹੌਲ ਪੂਰਾ ਗਰਮੋ ਗਰਮ ਆ।
ਛੋਟੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਣਾ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ।
ਪਿਛਲੀ ਵਾਰ ਆਪਣੇ ਇੱਥੇ ਇਸ ਜਗ੍ਹਾ ਤੇ ਪੀਜ਼ੇ ਦਾ ਵੀ ਲੱਗਾ ਸੀਗਾ ਤੇ ਹੁਣ ਇਸ ਵਾਰ ਜਿਹੜਾ ਚੱਲਦਾ ਪਿਆ ਜੀ, ਡੋਸਾ ਚੱਲ ਰਿਹਾ। ਇੱਧਰ ਵੀ ਡੋਸਾ ਚੱਲ ਰਿਹਾ ਤੇ ਇਸ ਜਗ੍ਹਾ ਤੇ ਵੀ ਡੋਸਾ ਚੱਲ ਰਿਹਾ। ਡੋਸਾ ਵੀ ਚੱਲ ਰਿਹਾ ਤੇ ਮੇਰਾ ਸਪੈਸ਼ਲ ਦਹੀਂ ਭੱਲਾ। ਚਲੋ ਜੀ, ਬਾਕੀ ਸਾਡੇ ਨਾਲ ਬਣੇ ਰਹੀਓ। ਮਾਹੌਲ ਸਾਰੇ ਬੰਨੇ ਗਰਮ ਹੀ ਹੈ ਜੀ, ਜਿੱਧਰ ਮਰਜ਼ੀ ਚੱਲ ਜਾਓ, ਜਿੱਧਰਲੇ ਪਾਸੇ ਮਰਜ਼ੀ ਚੱਲ ਜਾਓ, ਮਾਹੌਲ ਸਾਰਾ ਗਰਮ ਹੀ ਹੈ। ਲਓ ਜੀ, ਰੌਣਕਾਂ ਪੂਰੀਆਂ ਪੂਰੀਆਂ ਲੱਗੀਆਂ ਪਈਆਂ। ਇੱਧਰ ਵੀ ਡੋਸਾ ਹੀ ਆ। ਸ਼ਾਮ ਦਾ ਮਾਹੌਲ ਹੋ ਗਿਆ ਤੇ ਆਪਣਾ ਚਾਰਜਿੰਗ ਵੀ ਹਿਲਾ ਹਿਲਾ ਕੇ ਚੱਲਣ ਲੱਗ ਪਿਆ। ਹੁਣ ਤੁਹਾਨੂੰ ਕਿੱਦਾਂ ਦਿਖਾਵਾਂ? ਕੀ ਜੈ। ਲੋ ਜੀ, ਮੁਬਾਰਕਪੁਰ ਪੁੱਜ ਗਏ ਅਸੀਂ ਤੇ ਬਾਕੀ ਅੱਗੇ ਦਿਖਾਣੇ ਤੁਹਾਨੂੰ। ਤੇ ਪਰਸੋਂ ਨੂੰ ਆਵਾਂਗੇ।
ਪਰਸੋਂ ਨੂੰ ਆਵਾਂਗੇ।
ਹੁਣ ਕੱਲ ਦੀ ਦਿਹਾੜੀ ਆਪਾਂ ਰੁਕਾਂਗੇ ਕੱਲ।
ਬਾਏ ਬਾਏ ਸਾਰਿਆਂ ਨੂੰ।
ਦਰਸ਼ਨ ਜ਼ਰੂਰ ਕਰਨੇ ਆ ਜੀ, ਕਿਸੇ ਨੇ ਹੁਣ ਸਕਿਪ ਨਹੀਂ ਕਰਨਾ ਹੈਗਾ। ਦੇਸੀ ਘੇ ਦੀ ਮਿਕਸ ਸਬਜ਼ੀ ਤੇ ਆਹ ਕਾਹਦੀ ਸਬਜ਼ੀ ਹੈ?
ਸਮੱਸਿਆ ਆਇਆ। ਮੈਂ ਕਿਹੜੀਆਂ ਗੱਲਾਂ ਲੁਕਾਉਣਾ ਤੇਰੇ ਤੋਂ? ਮੈਂ ਸਾਰੀਆਂ ਗੱਲਾਂ ਲੁਕਾਉਣਾ। ਮੈਂ ਸਾਰੀਆਂ
ਮੇਨ ਗੱਲ ਹੈਗੀ ਹੈ, ਜਿਹੜਾ ਸਮੇਂ ਸਾਡੇ ਕੋਲ ਆ ਨਾ,
ਇੱਕ ਦੂਜੇ ਨਾਲ ਸ਼ੇਅਰ ਵੀ ਕਰਨੀ ਚਾਹੀਦੀ ਜੀ ਗੱਲ, ਹਰ ਇੱਕ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਖਾਸ ਕਰਕੇ ਪਤੀ ਪਤਨੀ ਨੂੰ ਜੀ। ਤੇ ਫੇਰ ਹੀ
ਆਹ ਦੇਖ ਲਓ, ਪਿੱਛੇ ਕੋਈ ਲਾਈਨ ਨਹੀਂ
ਪਿੱਛੇ ਕੋਈ ਲਾਈਨ ਨਹੀਂ ਹੈਗੀ, ਦੇਖੋ।
ਆ ਸਿਰਫ ਇੱਥੇ ਤੱਕ ਸੀੜੀਆਂ ਸੀੜੀਆਂ ਸ਼ੁਰੂ ਹੁੰਦੀਆਂ, ਸਿਰਫ ਉੱਥੋਂ ਤੱਕ।
ਸੀੜੀਆਂ ਸਟਾਰਟ। ਉੱਥੇ ਤੱਕ ਹੀ ਹੈ। ਸਾਡੇ ਸਬਸਕ੍ਰਾਈਬਰ ਮਿਲ ਗਏ ਸੀਗੇ ਯਾਰ ਸਾਨੂੰ। ਜਣੇ ਤੁਹਾਡੇ ਨਾਲ ਜਿੰਨੇ ਮੈਂਬਰ ਹੁੰਦੇ ਆ, ਉਨਿਆਂ ਦੀ ਪਰਚੀ ਕੱਟ ਹੁੰਦੀ ਹੈ। ਤੇ ਆਹ ਪਰਚੀ ਹੈ ਜੀ, ਸਾਡੇ ਨਾਲ ਤਿੰਨ ਮੈਂਬਰ ਆ। ਲਓ ਜੀ, ਆਪਾਂ ਪਹੁੰਚ ਗਏ ਜੀ, ਇੱਥੇ ਤੱਕ ਪਹੁੰਚ ਗਏ ਆ। ਤੇ ਜ਼ਰੂਰੀ ਸੂਚਨਾ ਹੋਰ ਦੇਣੀ ਸੀਗੀ ਵੀ ਕੋਈ ਵੀ ਰਸਤੇ ਰੁਸਤੇ ਜਿਹੜੇ ਚੇਂਜ ਨਹੀਂ ਹੋਏ ਹੈਗੇ, ਤੇ ਜਿੱਦਾਂ ਦਾ ਵੀ ਰਸਤਾ ਉਹੀ ਰਸਤੇ ਚੱਲ ਰਹੇ ਆ। ਤੇ।